ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਪੰਜ ਪਾਠ ਇਸ ਬਾਣੀ ਦੇ ਸੁਣਨ ਜਾਂ ਕਰਨ ਦਾ ਸਾਨੂੰ ਕੀ ਲਾਭ ਮਿਲਦਾ ਹੈ। ਇਸ ਲਈ ਸੰਗਤ ਜੀ, ਹੱਥ ਜੋੜ ਕੇ ਬੇਨਤੀ ਹੈ, ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣ ਲੈਣਾ ਜੀ। ਸੰਗਤ ਜੀ, ਇਸ ਬਾਣੀ ਦਾ ਜਾਪ ਕਰਨ ਦੇ ਨਾਲ ਸਾਨੂੰ ਜ਼ਿੰਦਗੀ ਜਿਉਣ ਦਾ ਢੰਗ ਆ ਜਾਵੇਗਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਇਸ ਬਾਣੀ ਦਾ ਜਾਪ ਕਰਨ ਦੇ ਨਾਲ ਸਾਨੂੰ ਜ਼ਿੰਦਗੀ ਨੂੰ ਕਿਵੇਂ ਵਧੀਆ ਤਰੀਕੇ ਦੇ ਨਾਲ ਜਿਉਣ ਦਾ ਢੰਗ ਆ ਜਾਵੇਗਾ ਅਤੇ ਇਸ ਬਾਣੀ ਦਾ ਪਾਠ ਚਾਹੇ ਪੜ੍ਹ ਲਿਆ ਜਾਵੇ ਚਾਹੇ ਸੁਣ ਲਿਆ ਜਾਵੇ, ਦੋਵਾਂ ਹੀ ਹਾਲਾਤਾਂ ਵਿੱਚ ਇਹ ਬਾਣੀ ਸਾਡਾ ਜੀਵਨ ਸਫਲ ਬਣਾ ਦੇਵੇਗੀ ਅਤੇ ਸਾਨੂੰ ਬਹੁਤ ਜ਼ਿਆਦਾ ਫਲ ਪ੍ਰਾਪਤ ਹੋਵੇਗਾ। ਸਾਧ ਸੰਗਤ ਜੀ, ਕਈ ਲੋਕ ਕਹਿ ਦਿੰਦੇ ਹਨ ਕਿ ਅਸੀਂ ਅਨਪੜ੍ਹ ਹਾਂ, ਘੱਟ ਪੜ੍ਹੇ ਲਿਖੇ ਹਾਂ, ਸਾਨੂੰ ਬਾਣੀ ਦੀ ਸਮਝ ਨਹੀਂ ਪੈਂਦੀ, ਅਸੀਂ ਬਾਣੀ ਪੜ੍ਹ ਨਹੀਂ ਸਕਦੇ, ਸਾਨੂੰ ਸੁਣੀ ਹੋਈ ਬਾਣੀ ਦਾ ਪੂਰਾ ਫਲ ਮਿਲੇਗਾ। ਸਾਧ ਸੰਗਤ ਜੀ, ਉਹ ਕਿਹੜੀ ਬਾਣੀ ਦਾ ਪਾਠ ਹੈ ਅਤੇ ਕਿਸ ਵਿਧੀ ਨਾਲ ਅਸੀਂ ਇਹ ਪਾਠ 5 ਦਿਨ ਲਗਾਤਾਰ ਕਰ ਲੈਂਦੇ ਹਾਂ ਜਾਂ ਸੁਣ ਲੈਂਦੇ ਹਾਂ ਤਾਂ ਸਾਨੂੰ ਇੰਨਾ ਵੱਡਾ ਫਲ ਮਿਲਦਾ ਹੈ? ਇਹ ਸਾਰੇ ਹੀ ਸਵਾਲਾਂ ਦੇ ਜਵਾਬ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਦੱਸਾਂਗੇ। 5 ਦਿਨ ਜੇਕਰ ਇਹ ਪਾਠ ਅਸੀਂ ਕਰ ਲਵਾਂਗੇ ਤਾਂ ਤੁਸੀਂ ਖੁਦ ਮਹਿਸੂਸ ਕਰੋਗੇ ਕਿ ਤੁਹਾਨੂੰ ਕਿੱਡਾ ਵੱਡਾ ਫਲ ਪ੍ਰਾਪਤ ਹੋ ਜਾਵੇਗਾ। ਸੰਗਤ ਜੀ, ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਿਓ। ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਸਰੂਪ ਪੰਜਵੇਂ ਨਾਨਕ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਗੁਰਬਾਣੀ ਉਚਾਰੀ ਸੁੱਖਾਂ ਦੀ ਮਣੀ sukhmani sahib. ਇਸ ਬਾਣੀ ਦਾ ਮਹਾਤਮ ਸੰਗਤ ਜੀ ਇੱਕ ਜੀਭਾ ਦੇ ਨਾਲ ਕਰਨਾ ਤੇ ਰਸਨਾ ਦੇ ਨਾਲ ਕਰਨਾ ਬਹੁਤ ਹੀ ਉੱਤਮ ਮੰਨਿਆ ਗਿਆ ਹੈ। ਇਹ ਬਾਣੀ ਦੀ ਮਹਿਮਾ ਕੀਤੀ ਹੀ ਨਹੀਂ ਜਾ ਸਕਦੀ। ਐਸੀ ਮੇਰੇ ਸਤਿਗੁਰ ਜੀ ਨੇ ਜਗਤ ਦੇ ਜੀਵਾਂ ਦੇ ਉੱਤੇ ਅਪਾਰ ਕਿਰਪਾ ਕੀਤੀ ਹੈ। ਜਦੋਂ ਇਸ ਬਾਣੀ ਦਾ ਮਹਾਰਾਜ ਜੀ ਨੇ ਉਚਾਰਨ ਕਰਨਾ ਸੀ, ਰਚਨਾ ਕਰਨੀ ਸੀ, ਤਾਂ ਦੀਨ ਦੁਨੀ ਦੇ ਮਾਲਕ ਕਿੰਨੇ ਹੀ ਦਿਨ ਅੰਤਰ ਧਿਆਨ ਬੈਠੇ ਰਹੇ। ਸੋਚਦੇ ਨੇ ਕਿ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਹਨ ਕਿ ਮਹਾਰਾਜ ਕੀ ਗੱਲ ਹੈ, ਤੁਸੀਂ ਚੁੱਪਚਾਪ ਹੋ ਕੇ ਕਿਉਂ ਬੈਠੇ ਹੋ, ਕੋਈ ਬਚਨ ਕਿਉਂ ਨਹੀਂ ਕਰਦੇ, ਕੋਈ ਬਾਣੀ ਵਿਚਾਰ ਰਹੇ ਹੋ?
ਉਸ ਵੇਲੇ ਸਤਿਗੁਰੂ ਜੀ ਨੇ ਬਚਨ ਕੀਤਾ, ਆਉਣ ਵਾਲਾ ਕਲਯੁੱਗ ਦਾ ਸਮਾਂ ਲੋਕਾਂ ਕੋਲੋਂ ਟਾਈਮ ਹੀ ਨਹੀਂ ਹੋਵੇਗਾ। ਲੋਕੀ ਆਪਣੇ ਪਰਿਵਾਰ ਦੇ ਝਮੇਲਿਆਂ ਵਿੱਚ ਫਸ ਜਾਣਗੇ, ਘਰ ਪਰਿਵਾਰਾਂ ਵਿੱਚ ਫਸ ਜਾਣਗੇ। ਪਰਮੇਸ਼ਰ ਦਾ ਨਾਮ ਲੈਣ ਜੋਗੇ ਵੀ ਉਹਨਾਂ ਦੇ ਕੋਲ ਸਮਾਂ ਨਹੀਂ ਹੋਵੇਗਾ। ਇਹ ਵਿਕਾਰਾਂ ਦੀ ਸੰਗਤ ਦੇ ਵਿੱਚ ਰਹਿਣਾ ਸ਼ੁਰੂ ਕਰ ਦੇਣਗੇ, ਵਿਕਾਰਾਂ ਵਿੱਚ ਹੀ ਰਹਿਣਗੇ। ਅਸੀਂ ਚਾਹੁੰਦੇ ਹਾਂ ਇਹਨਾਂ ਜੀਵਾਂ ਦਾ ਉਧਾਰ ਹੋ ਜਾਵੇ, ਜੀਵਾਂ ਦਾ ਭਲਾ ਹੋ ਜਾਵੇ। ਅਸੀਂ ਇਹੋ ਜਿਹੀ ਬਾਣੀ ਪਰਮੇਸ਼ਰ ਧੁਰ ਤੋਂ ਲਿਆਉਣਾ ਚਾਹੁੰਦੇ ਹਾਂ, ਜਿਸ ਬਾਣੀ ਨੂੰ ਇੱਕ ਵਾਰ ਪੜ੍ਹਿਆ ਉਹ ਮਨੁੱਖ ਜਿਹੜਾ ਪ੍ਰਾਪਤ ਸਾਰਾ ਹੀ ਫਲ ਹੋ ਜਾਵੇ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਉਸ ਵੇਲੇ sukhmani sahib ਜੀ ਦੀ ਬਾਣੀ ਰਚੀ। ਸਾਧ ਸੰਗਤ ਜੀ, ਇਸ ਬਾਣੀ ਦਾ ਮਹਾਤਮ ਹੈ ਕਿ ਇਸ ਬਾਣੀ ਦੇ ਵਿੱਚ 24 ਅਸ਼ਟਪਦੀਆਂ ਹਨ। ਅਸੀਂ ਆਪਣੇ ਦਿਨ ਵਿੱਚ 24,000 ਸਵਾਸ ਲੈਂਦੇ ਹਾਂ। ਸਾਡੇ ਕੋਲ 24 ਘੜੀਆਂ ਹੁੰਦੀਆਂ ਹਨ, 24 ਘੰਟੇ ਹੁੰਦੇ ਹਨ। ਇਹਨਾਂ 24 ਘੰਟਿਆਂ ਦੇ ਹਿਸਾਬ ਦੇ ਨਾਲ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਬਾਣੀ ਦਾ ਰਚਨ ਕੀਤਾ ਹੈ। ਇਸ ਬਾਣੀ ਵਿੱਚ 24 ਸ਼ਬਦ ਹਨ। ਸ੍ਰੀ sukhmani sahib ਜੀ ਦੀ 24 ਹੀ ਅਸ਼ਟਪਦੀਆਂ ਹਨ ਤੇ ਜਿਹੜਾ ਕੋਈ ਪੁਰਾਣੇ ਦਿਨਾਂ ਦੇ ਵਿੱਚ ਇਸ ਬਾਣੀ ਦਾ ਜਾਪ ਕਰਦਾ ਹੈ, ਉਹਦਾ ਘੰਟਿਆਂ ਵਿੱਚ ਭਾਵ ਇੱਕ ਦਿਨ ਦੇ ਅੱਠੇ ਪਹਿਰ ਹੀ ਸਫਲੇ ਹੋ ਜਾਂਦੇ ਹਨ। ਜਿਹੜਾ ਕੋਈ ਇਸ ਬਾਣੀ ਦਾ ਅਭਿਆਸ ਕਰਦਾ ਹੈ, ਨਿਤਨੇਮ ਦੇ ਨਾਲ ਨਾਲ ਕੋਈ ਇਸ ਬਾਣੀ ਦਾ ਜਾਪ ਕਰਦਾ ਹੈ, ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ, ਫਿਰ ਉਹ ਭਾਵੇਂ ਸਾਰਾ ਦਿਨ ਰੁਝੇਵਿਆਂ ਵਿੱਚ ਹੀ ਰਹੇ, ਉਸ ਦਾ ਸਾਰਾ ਹੀ ਦਿਨ ਸਫਲ ਹੋ ਜਾਵੇਗਾ। ਜਿਹੜਾ ਕੋਈ ਅੰਮ੍ਰਿਤ ਵੇਲੇ ਉੱਠ ਕੇ sukhmani sahib ਜੀ ਦਾ ਪਾਠ ਕਰੇਗਾ, ਉਸ ਬਾਣੀ ਦਾ ਮਹਾਤਮ ਸਤਿਗੁਰ ਜੀ ਨੇ ਆਪ ਵੀ ਲਿਖਿਆ ਹੈ। ਇਹ ਬਾਣੀ ਪੜ੍ਹਨ ਦੇ ਨਾਲ ਕੀ ਪ੍ਰਾਪਤੀ ਹੋਵੇਗੀ? ਸਤਿਗੁਰ ਸੱਚੇ ਪਾਤਸ਼ਾਹ ਜੀ ਬਾਣੀ ਅੰਦਰ ਕਹਿੰਦੇ ਹਨ, ਹਿਰਦੇ ਦਾ ਕਦੇ ਨਾ ਖਤਮ ਹੋਣ ਵਾਲਾ ਸੁੱਖ ਹੈ ਇਸ ਬਾਣੀ ਦੇ ਵਿੱਚ, ਜਿਹੜਾ ਕਦੇ ਖਤਮ ਨਹੀਂ ਹੋ ਸਕਦਾ। ਐਸਾ sukhmani sahib ਜੀ ਦੀ ਬਾਣੀ ਪੜ੍ਹਨ ਵਾਲੇ ਨੂੰ ਪ੍ਰਾਪਤ ਹੋਵੇਗਾ। ਉਸ ਦਾ ਮਨ ਸ਼ਾਂਤ ਹੋ ਜਾਵੇਗਾ, ਉਸ ਦੀ ਆਤਮਾ ਸ਼ਾਂਤ ਹੋ ਜਾਵੇਗੀ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ, ਆਤਮਾ ਦੀ ਸ਼ਾਂਤੀ ਸਾਰੀਆਂ ਤਾਕਤਾਂ ਜੋਗੀ ਦੇ ਤਪ ਕਰਨ ਨਾਲ ਹੀ ਨਹੀਂ ਮਿਲਦੀਆਂ ਜਾਂ ਪ੍ਰਣਾਮ ਕਰਕੇ ਹਾਸਲ ਨਹੀਂ ਹੁੰਦੀਆਂ। ਉਹ ਇੱਕ ਗੁਰਸਿੱਖ ਵਿਅਕਤੀ ਸ੍ਰੀ sukhmani sahib ਜੀ ਦੀ ਬਾਣੀ ਤੇ ਪੜ੍ਹਨ ਨਾਲ ਵੀ ਉਸ ਨੂੰ ਨਵ ਨਿੱਧ ਤੇ ਸੰਸਾਰ ਦੇ ਸਾਰੇ ਜਗਤ ਵਿੱਚੋਂ ਖਜ਼ਾਨੇ ਮਿਲ ਜਾਣਗੇ। ਇਹ ਬਾਣੀ ਖਜ਼ਾਨਿਆਂ ਦਾ ਭੰਡਾਰ ਮੰਨਿਆ ਜਾਂਦਾ ਹੈ। 9 ਦੇ 9 ਹੀ ਖਜ਼ਾਨੇ ਉਸ ਗੁਰਸਿੱਖ ਦੇ ਕੋਲ ਆ ਜਾਣਗੇ ਜਿਹੜਾ ਸ੍ਰੀ sukhmani sahib ਜੀ ਦਾ ਅਭਿਆਸੀ ਹੋਵੇਗਾ। ਪਰਮੇਸ਼ਰ ਦੇ ਨਾਲ ਜੁੜਨ ਵਾਲੇ ਗਿਆਨ, ਮਹਾਰਾਜ ਜੀ ਕਹਿੰਦੇ ਹਨ ਕਿ ਫਿਰ ਉਸ ਬੁੱਧ ਵਿੱਚ ਬੁੱਧ ਦੇ ਉੱਤਮ ਗਿਆਨ, ਸ੍ਰੇਸ਼ਟ ਗਿਆਨ ਪਰਮੇਸ਼ਰ ਦਾ ਪੈਦਾ ਕੀਤਾ ਹੋਵੇਗਾ। ਸਰਬੱਤ ਸਿੱਧ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ, ਜਿਹੜੀਆਂ ਸਾਰੀਆਂ ਹੀ ਕਰਾਮਾਤਾਂ ਹਨ, ਹਰ ਇੱਕ ਪ੍ਰਕਾਰ ਦੀ ਹਵਾ ਬਣ ਜਾਣਾ, ਅੰਸ਼ ਬਣ ਜਾਣਾ, ਹਵਾ ਵਿੱਚ ਉੱਡ ਜਾਣਾ, ਖੜੇ ਖਲੋਤੇ ਗੁਪਤ ਹੋ ਜਾਣਾ, ਕਿਸੇ ਨੂੰ ਸੁੱਖ ਦੇਣਾ, ਕਿਸੇ ਨੂੰ ਦੁੱਖ ਦੇਣਾ, ਸਾਰੀਆਂ ਕਰਾਮਾਤਾਂ ਹੋਈਆਂ ਹਨ। ਮਹਾਰਾਜ ਜੀ ਕਹਿੰਦੇ ਹਨ, ਜਿਹੜਾ ਵੀ ਸ੍ਰੀ sukhmani sahib ਜੀ ਦਾ ਅਭਿਆਸੀ ਹੋਵੇਗਾ ਉਸ ਨੂੰ ਇਹ ਪ੍ਰਾਪਤ ਹੋ ਜਾਣਗੀਆਂ। ਭਗਤੀ ਤੇ ਦੇਣ ਦੁਨੀ ਦੇ ਮਾਲਕ ਅੱਗੇ ਜੀ ਫਰਮਾਉਂਦੇ ਹਨ ਕਿ ਸਾਰੇ ਸੰਸਾਰ ਦੀ ਵਿੱਦਿਆ ਚਾਹੇ ਉਹ ਸੰਸਾਰੀ ਵੀ ਨਾ ਹੋਵੇ ਜਾਂ ਪਰਮੇਸ਼ਰ ਵਾਲੀ ਹੋਵੇ, ਪਰਮਾਤਮਾ ਜੀ ਕਹਿੰਦੇ ਹਨ, ਤਪ ਕਰਕੇ, ਵੱਡੇ ਵੱਡੇ ਤਪ ਕਰਕੇ, ਧੂਣੀਆਂ ਦੇ ਕੇ ਫਲ ਪਾ ਲੈਂਦੇ ਹਨ ਤੇ ਗੁਰਸਿੱਖ ਸਿਰਫ ਇੱਕ sukhmani sahib ਜੀ ਦੀ ਬਾਣੀ ਪੜ੍ਹ ਕੇ ਹੀ ਉਹ ਸਾਰਾ ਸੁੱਖ ਪ੍ਰਾਪਤ ਕਰ ਸਕਦਾ ਹੈ। ਪਾਤਸ਼ਾਹ ਜੀ ਕਹਿੰਦੇ ਹਨ ਕਿ ਜੋਗ ਜੋਗੀ ਪਹਾੜੀਆਂ ਦੇ ਵਿੱਚ ਜਾ ਕੇ ਯੋਗ ਸਾਧਨਾ ਕਰਦੇ ਹਨ, ਰੱਬ ਨੂੰ ਲੱਭਦੇ ਫਿਰਦੇ ਹਨ, ਪਰ ਇੱਕ ਗੁਰਸਿੱਖ ਵਿਅਕਤੀ sukhmani sahib ਜੀ ਦਾ ਪਾਠ ਚਾਹੇ ਆਪਣੇ ਘਰ ਵਿੱਚ ਬੈਠ ਕੇ ਹੀ ਕਰ ਲਵੇ ਤਾਂ ਜੋਗੀ ਦੇ ਮੁਕਾਬਲੇ ਉਸ ਕੋਲ ਪਰਮਾਤਮਾ ਦਾ ਮਿਲਾਪ ਹੋ ਜਾਵੇਗਾ। ਸੱਚੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਉਹ ਧਿਆਨ ਤੇ ਅਕਾਲ ਪੁਰਖ ਵਾਹਿਗੁਰੂ ਜਿਹੜਾ ਸਾਰੇ ਹੀ ਸੰਸਾਰ ਵਿੱਚ ਇੱਕ ਚੱਕਰ ਦੇ ਵਿੱਚ ਮਾਇਆ ਦੇ ਵਿੱਚ ਪਰੇ ਬੈਠਾ ਹੋਵੇਗਾ, ਜਿਸ ਨੂੰ ਮਾਇਆ ਦੇ ਨਾਲ ਬਿਲਕੁਲ ਵੀ ਪਿਆਰ ਨਹੀਂ ਹੋਵੇਗਾ, ਉਹ ਨਿਰੰਕਾਰ ਸਰੂਪ ਹੋਵੇਗਾ ਤੇ ਉਹ ਗੁਰਬਾਣੀ ਦੇ ਨਾਲ ਇੰਨਾ ਜੁੜ ਚੁੱਕਾ ਹੋਵੇਗਾ ਕਿ ਉਸ ਨੂੰ ਦੈਵੀ ਚੀਜ਼ਾਂ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਮਹਿਸੂਸ ਹੋਵੇਗੀ। ਤੁਸੀਂ ਵੇਖਿਆ ਹੀ ਹੋਵੇਗਾ ਕਈ ਵਾਰ ਕਿ ਜਿਹੜੇ ਲੋਕ ਪਰਮਾਤਮਾ ਦੇ ਨਾਲ ਜਾਂ ਗੁਰਬਾਣੀ ਦੇ ਨਾਲ ਇੰਨਾ ਕੁ ਜੁੜ ਜਾਂਦੇ ਹਨ ਕਿ ਉਹਨਾਂ ਨੂੰ ਇਹਨਾਂ ਚੀਜ਼ਾਂ ਦੇ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਉਹਨਾਂ ਦੇ ਕੋਲ ਮਾਇਆ ਹੈ ਜਾਂ ਨਹੀਂ ਹੈ, ਘੱਟ ਹੈ ਜਾਂ ਵੱਧ ਹੈ, ਉਹ ਹਰ ਵੇਲੇ ਇੱਕੋ ਜਿਹੇ ਰਹਿੰਦੇ ਹਨ। ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਚਾਰ ਪਦਾਰਥ ਜੇ ਕੋ ਮੰਗੇ, ਸਾਧ ਜਨਾਂ ਕੀ ਸੇਵਾ ਲਾਗੇ। ਸਤਿਗੁਰੂ ਜੀ ਕਹਿੰਦੇ ਹਨ ਕਿ ਗੁਰਸਿੱਖ ਨੂੰ ਜੋ ਵੀ ਚਾਹੀਦਾ ਹੋਵੇਗਾ ਉਸ ਨੂੰ ਸੁੱਖਾਂ ਦੀ ਮਣੀ sukhmani sahib ਵਿੱਚੋਂ ਸਭ ਕੁਝ ਪ੍ਰਾਪਤ ਹੋ ਜਾਵੇਗਾ।
ਅੰਮ੍ਰਿਤ ਦੀ ਧਾਰਾ ਪਰਮੇਸ਼ਰ ਦੇ ਨਾਮ ਦੀ ਧਾਰਾ ਹੁੰਦੀ ਹੈ ਤੇ ਪਰਮੇਸ਼ਰ ਦੇ ਨਾਲ ਹੀ ਨਾਮ ਚੱਲ ਰਿਹਾ ਹੁੰਦਾ ਹੈ, ਜਿਹੜਾ ਹਿਰਦੇ ਵਿੱਚ ਸੁਣਾਈ ਦੇ ਰਿਹਾ ਹੁੰਦਾ ਹੈ। ਉਹ ਜਦੋਂ ਕਮਲ ਸਿੱਧਾ ਹੋ ਜਾਂਦਾ ਹੈ, ਉਹਦੇ ਵਿੱਚ ਉਹ ਰਸਨਾ, ਉਹਦੇ ਵਿੱਚ ਫਿਰ ਉਹ ਰਸਨਾ ਆਉਣੀ ਸ਼ੁਰੂ ਹੋ ਜਾਵੇਗੀ ਤੇ ਸਾਨੂੰ ਉਸ ਨਾਮ ਦਾ ਆਨੰਦ, ਉਸ ਨਾਮ ਦੀ ਮਹਿਕ ਜਿਹੜੀ ਹਿਰਦੇ ਵਿੱਚ ਖੇਲ ਜਾਵੇਗੀ, ਉਹ ਸਿੱਧੀ ਸਾਡੇ ਦਿਮਾਗ 'ਤੇ, ਸਾਡੀ ਜ਼ਿੰਦਗੀ 'ਤੇ ਅਸਰ ਕਰ ਦੇਵੇਗੀ। ਅਸੀਂ ਸਮਦਰਸੀ, ਏਕ ਦ੍ਰਿਸ਼ਟਤਾ, ਉਹ ਸਾਰੇ ਦੇ ਵਿੱਚ ਸਭੇ ਘਟ ਰਾਮ ਬੋਲੇ ਰਾਮਾ, ਬੋਲੇ ਰਾਮ ਬਿਨਾ ਕੋ ਬੋਲੇ ਰੇ, ਇਹੋ ਜਿਹੀ ਅਵਸਥਾ ਪ੍ਰਾਪਤ ਕਰ ਲਵੇਗਾ। ਸਾਰਿਆਂ ਦੇ ਵਿੱਚ ਪਰਮੇਸ਼ਰ ਨੂੰ ਵੇਖ ਲਵੇਗਾ। ਜਿਹੜਾ ਕੋਈ ਇਸ ਬਾਣੀ ਦਾ ਅਭਿਆਸ ਕਰੇਗਾ, ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ, ਇਹ ਫਲ ਚੁਣ ਕੇ ਮੁਖ ਬਣੇ ਸਤਿਗੁਰ। ਸੱਚੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਜਿਹੜੇ ਅਸੀਂ ਗੁਨਾਹ ਕੀਤੇ ਹਨ, ਉਹ ਚੀਜ਼ਾਂ ਇਹ ਕਿਹਨੂੰ ਮਿਲਣਗੀਆਂ? ਸੱਚੇ ਪਾਤਸ਼ਾਹ ਜੀ ਨੇ ਫਿਰ ਕਿਹਾ ਕਿ ਗੁਰੂ ਨਾਨਕ ਨਾਮ ਬਚਨ ਮਨ ਸੁਣ। ਜਿਹੜੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਨਾਮ ਦੀ ਮਹਿਮਾ ਵਾਲੀ sukhmani sahib ਜੀ ਦਾ ਬਾਣੀ ਦਾ ਉਚਾਰਨ ਜਦੋਂ ਉਹਨਾਂ ਨੇ ਕੀਤਾ ਤੇ ਇਹ ਬਚਨਾਂ ਨੂੰ ਕੋਈ ਮਨ ਕਰਕੇ ਮੁਖ ਤੋਂ ਜੇਕਰ ਉਚਾਰ ਲਵੇ ਜਾਂ ਕੰਨਾਂ ਨਾਲ ਸੁਣ ਲਵੇ, ਇਸ ਦੇ ਨਾਲ ਵੀ ਉਹਨੂੰ ਸਾਰੇ ਹੀ ਫਲ ਪ੍ਰਾਪਤ ਹੋ ਜਾਣਗੇ। ਸੋ ਸਾਧ ਸੰਗਤ ਜੀ, ਅਸੀਂ ਵੀ ਕੋਸ਼ਿਸ਼ ਕਰੀਏ ਕਿ ਅਸੀਂ ਵੀ ਸੁੱਖਾਂ ਦੀ ਮਣੀ ਸ੍ਰੀ sukhmani sahib ਜੀ ਦੀ ਬਾਣੀ ਦੇ ਨਾਲ ਜੁੜੀਏ, ਕਿਉਂਕਿ ਸਾਡੇ ਕੋਲ ਦਿਨ ਦੇ ਵਿੱਚ 24 ਘੰਟੇ ਹੁੰਦੇ ਹਨ ਤੇ ਦਿਨ ਦੇ ਵਿੱਚ ਸਿਰਫ ਇੱਕ ਜੇਕਰ sukhmani sahib ਜੀ ਦਾ ਪਾਠ ਕਰ ਲੈਂਦੇ ਹਾਂ ਤਾਂ ਸਾਨੂੰ ਵੀ ਕਿਵੇਂ ਦੁਨਿਆਵੀ ਸੁੱਖ ਦੇ ਨਾਲ ਨਾਲ ਆਤਮਿਕ ਸੁੱਖ ਵੀ ਪ੍ਰਾਪਤ ਹੋ ਜਾਵੇਗਾ ਤੇ ਸਾਨੂੰ ਦੁਨੀਆ ਦੀ ਸਾਰੀਆਂ ਹੀ ਚੀਜ਼ਾਂ ਪ੍ਰਾਪਤ ਹੋ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।